ਇਹ ਤਾਂ ਜਿਵੇਂ ਸਾਡਾ ਸਾਰੇ ਮੈਕਸਿਮਮ ਬਾਹਰ ਕੋਈ ਨਹੀਂ ਸਕਦੇ ਲਾਈਨ ਇੰਡੀਆ ਦੇ ਔਰ ਹੋ ਗਏ। ਸਾਡਾ ਇੰਟਰਨੈਸ਼ਨਲ 20 ਕਿਲੋਮੀਟਰ ਬੱਚੇ ਆਨਲਾਈਨ ਅਸੈਸ ਕਰ
ਸਾਰਾ
ਇਹ ਸਰ ਆਨਲਾਈਨ
ਕੰਪੀਟੀਸ਼ਨ ਲਈ ਕਰ ਰਹੇ।
ਤੁਸੀਂ ਕਾਹਦੀ ਤਿਆਰੀ ਕਰ ਰਹੇ ਹੋ?
I'm doctor sir.
ਮੈਂ ਡਾਕਟਰ MD ਤਿਆਰੀ ਕਰ ਰਹੇ ਹੋ।
MD ਤਿਆਰੀ ਕਰ ਰਿਹਾ ਜੀ। ਹਾਂਜੀ ਸਰ, MBBS।
ਅੱਛਾ, ਇੱਥੇ ਫਿਰ ਹਰ ਰੋਜ਼ ਆਉਂਦੇ?
ਹਾਂਜੀ।
ਕਿੰਨਾ ਕੁ ਸਿਟਿੰਗ ਹੈ?
ਇੱਥੇ ਸਰ ਪਹਿਲਾਂ ਸੁਬਾਹ ਜੀ, ਫਿਰ ਦੁਪਹਿਰੇ ਲੰਚ ਕਰਨ ਘਰੇ ਚਲੇ ਜਾਈਦਾ ਕਰਕੇ ਫਿਰ ਸ਼ਾਮੀ ਦੁਬਾਰੇ ਫਿਰ ਆ ਜਾਈਦਾ ਜੀ।
ਲੋਕਲੀ?
ਹਾਂਜੀ ਸਰ, ਪਟਿਆਲੇ।
ਅੱਛਾ,
ਹਾਂਜੀ।
ਇੱਥੇ ਸਾਰਾ ਤੁਹਾਨੂੰ ਹਾਈ ਫੀਲਡ?
ਨਹੀਂ, ਬਹੁਤ ਵਧੀਆ ਫੈਸਿਲਿਟੀ ਹੈ ਸਰ। ਜਦੋਂ ਮੈਂ ਫਸਟ ਟਾਈਮ ਆਇਆ, ਲੱਗਦਾ ਨਹੀਂ ਸੀ ਵੀ ਸਰਕਾਰੀ ਹੈ, ਟੂ ਬੀ ਵੈਰੀ ਟਰੂ।
ਹਾਂ, ਪਹਿਲਾਂ ਸਰਕਾਰੀ ਦਾ ਇਮੇਜ ਇੱਦਾਂ ਦਾ ਬਣਿਆ ਹੋਇਆ।
ਹਾਂਜੀ, ਬਹੁਤ ਜ਼ਿਆਦਾ ਵਧੀਆ, ਹਾਂਜੀ, ਬਹੁਤ ਜ਼ਿਆਦਾ ਵਧੀਆ ਫੈਸਿਲਿਟੀ ਹੈ।
Very good, all the best.
ਹਾਂਜੀ।
Good luck, all the best.
ਇੱਧਰ ਆ ਸਰ,
ਆ ਜਾਓ।
ਥੋੜੀ ਥੋੜੀ
ਰਾਈਟ, ਥੋੜਾ ਆਗੇ।
ਇਹ ਸਾਹਮਣੇ ਵਾਸ਼ਰੂਮ ਹੈ ਸਰ, ਸਭ ਤੋਂ ਵਧੀਆ ਕਿ ਡੇਲੀ ਤਿੰਨ ਵਾਰ ਸਾਫ਼ ਹੁੰਦਾ ਵਾਸ਼ਰੂਮ
ਵੈਰੀ ਗੁੱਡ।
ਉੱਪਰ ਜਾਣਾ, ਉੱਪਰ ਜਾਣਾ। ਇਹ ਸਰ ਸਾਰੇ ਲੇਟੈਸਟ ਸਾਡੀ UPSC, PCS, sub inspector ਸਾਰੇ ਲੇਟੈਸਟ ਆ। ਲੇਟੈਸਟ ਆ ਸਰ, ਇਹਨੂੰ ਬੱਚੇ ਇਸ਼ੂ ਕਰਦੇ ਨੇ। 1000 ਰੁਪਏ ਸਰ ਸਿਰਫ ਉਹਨਾਂ ਨੂੰ ਦਿੰਦੇ ਸੀ, ਉਹ ਵੀ ਰਿਫੰਡੇਬਲ ਸਿਕਿਉਰਿਟੀ ਹੈ ਸਰ। ਬੱਚਾ ਲੈ ਜੇ ਰੀਇਸ਼ੂ ਕਰਾ ਲਏ ਸਰ, ਫਿਰ ਵਾਪਸ ਕਰਦੇ ਸਾਨੂੰ ਸਰ। ਮਤਲਬ ਬੁੱਕਸ ਲੇਟੈਸਟ ਹੈ, ਉਹਦੇ ਬੱਚੇ ਪੜ੍ਹ ਵੀ ਸਕਦੇ ਨੇ ਬੁੱਕਸ ਲਈ ਸਰ ਇੱਕ ਵਾਰੀ।
ਇੱਥੇ ਬੈਠ ਕੇ
ਹਾਂ ਜੀ, ਉਹਦੇ ਮਤਲਬ ਜਮਾਂ ਸ਼ਾਂਤੀ ਹੈ ਸਰ, ਕੋਈ ਨਹੀਂ ਹੈਗਾ, ਮਾਹੌਲ ਮਿਲ ਜਾਂਦਾ ਸਰ।
ਮਾਹੌਲ ਮਿਲ ਜਾਂਦਾ।
ਹੁਣ ਜਿਵੇਂ ਹੀਟਰ ਥੋੜ੍ਹਾ ਘੱਟ ਕੀਤਾ, ਹੀਟਰ ਹੈਗਾ ਜੀ, ਤੇ ਗਰਮੀ ਹੈ, ਉੱਥੇ ਏਸੀ ਹੁੰਦਾ ਸਰ ਨਾਲ ਸਾਰਾ
ਵੈਰੀ ਗੁੱਡ।
ਸੰਡੇ ਦੇ ਫਿਰ ਇੱਕ ਲਗਾ ਕੇ ਤਾਂ ਬੱਚੇ ਘੱਟ ਜਾਂਦੇ, ਨਹੀਂ ਤਾਂ ਸਰ ਜੈਮ ਪੈ ਜਾਂਦਾ।
ਫੁੱਲ ਹੁੰਦਾ।
ਹਾਂਜੀ, ਫੁੱਲ ਫੋਟੋ ਲਓ। ਹਾਂਜੀ, ਹਾਂਜੀ, PCS ਦੀ ਸਰ, ਇਹ CSAT ਦਾ ਸਰ, ਕਲੈਟ ਦਾ ਸਾਰਾ ਸਰ। ਇਹ UGC ਦੀ ਹੈਗੀ ਹੈ ਸਰ, ਰੀਜ਼ਨਿੰਗ ਦੀ ਪਈ ਹੈ ਸਰ, ਬੱਚਿਆਂ ਦੀ ਰੀਜ਼ਨਿੰਗ ਦੀ ਸਾਰੀ ਜਿਹੜਾ ਸੀ ਸਰ ਚੱਲਦਾ sir.
Very
Thank you sir.
Sir, ਥੋੜਾ ਜਿਹਾ ਅੱਗੇ ਹੋ।
ਇਹ ਸਰ ਲਾਇਬ੍ਰੇਰੀ ਮੈਡਮ ਹੈ ਸਰ, ਇਹ ਬਹੁਤ ਮਿਹਨਤੀ ਨੇ ਸਰ ਸਾਡੇ।
ਅੱਛਾ ਜੀ, ਅੱਛਾ ਅੱਛਾ।
ਇਹਨਾਂ ਨੇ ਬਹੁਤ ਸਰ ਮਤਲਬ
ਹਾਂਜੀ, ਲਾਇਬ੍ਰੇਰੀ ਨੇ ਸਰ ਬਹੁਤ ਅਹਿਮੀਅਤ ਦਿੱਤੀ ਹੈ।
ਹਾਂ, ਨਹੀਂ, Library ਬਹੁਤ ਬਣਾ ਰਹੇ ਪਿੰਡਾਂ 'ਚ ਵੀ ਬਣਾ ਰਹੇ ਨੇ।
Thank you.
ਆਹ ਤਾਂ ਬਹੁਤ ਹੀ ਸੋਹਣੀ, ਬਹੁਤ ਵਧੀਆ ਜੀ।
ਬਹੁਤ ਡੈਡੀਕੇਸ਼ਨ ਨਾਲ ਮੈਡਮ ਕੰਮ ਕਰਦੇ ਨੇ। ਮਤਲਬ ਆਪ ਇੰਟਰਸਟ ਲੈਂਦੇ ਨੇ ਬੱਚਿਆਂ ਨੂੰ ਮਿਲਣਾ ਸਰ।
ਨਹੀਂ ਨਹੀਂ, ਮਾਹੌਲ ਵੀ ਬਣਦਾ ਹੈ ਗੁੱਡ ਲੱਕ।
ਹਾਂਜੀ, ਮਾਹੌਲ ਵੀ ਬਣਦਾ, ਬਾਕੀ ਬਸ ਪਿੰਡਾਂ ਦੇ ਬੱਚਿਆਂ ਦਾ ਸਰ ਫਾਇਦਾ ਕਾਫੀ ਹੋ ਰਿਹਾ।
ਉਹ ਬਹੁਤ ਜ਼ਿਆਦਾ ਫਾਇਦਾ ਇਸ ਇਲਾਕੇ ਨੂੰ ਤਾਂ ਵੈਸੇ ਹੀ ਮਾਨਸਾ, ਸੰਗਰੂਰ, ਬਠਿੰਡੇ ਨੂੰ ਤਾਂ ਬੈਕਵਰਡ ਹੈ।
ਹਾਂਜੀ। ਹਾਂਜੀ।
ਹੁਣ ਤਾਂ ਇੰਨੀਆਂ ਸੋਹਣੀਆਂ ਲਾਇਬ੍ਰੇਰੀਆਂ ਬਣ ਰਹੀਆਂ, ਆਡੀਟੋਰੀਅਮ ਬਣੇ।
ਹਾਂ, ਬਹੁਤ।
ਨਹੀਂ, ਬਹੁਤ ਵਧੀਆ ਸਟੈਂਡਰਡ ਤੁਸੀਂ ਮੇਨਟੇਨ ਰੱਖੋ। Good luck.
ਹਾਂਜੀ ਸਰ,
Space ਦੇ, ਸਪੇਸ ਦੇ, ਸਪੇਸ ਦੇ। ਦੇਖ ਕੇ ਵੀ ਦੇਖ ਕੇ ਦੇਖ ਕੇ।
ਥੋੜਾ ਥੋੜਾ ਸਾਡੇ ਮੈਡਮ ਇਹ ਮੈਡਮ ਇਹ ਵੀ ਸਾਡੇ ਮੈਡਮ ਬਹੁਤ ਵਧੀਆ।
ਅੱਛਾ ਜੀ।
ਹਾਂ, ਉਹ ਗੱਲ ਸਰ ਮੈਂ ਬੁਲਾ ਲੈਂਦਾ। ਹਾਂਜੀ, ਜਿਹੜੇ ਕੁਛ ਨਾ ਐਡੀਸ਼ਨ ਚਾਰਜ ਹੈ ਨਾ। ਹਾਂਜੀ, ਉਹ ਤਾਂ ਮੈਂ ਮੈਡਮ ਬੁਲਾ ਕੇ ਨਾ ਸਰ ਕਰ ਲੂੰਗਾ।
ਹਾਂਜੀ।
ਮੇਰੇ ਲਿਖੇ ਹੋਏ, ਉਹ ਲਿਖੇ ਹੋਇਆ ਸਰ, ਅਸੀਂ ਕੱਲ੍ਹ ਹੀ ਆਰਡਰ ਕਰ ਦਾਂਗੇ ਸਰ।
ਹਾਂ, ਤੇ ਪੇਪਰਾਂ ਕਰਕੇ ਨਾ। ਹਾਂ, ਗੁੱਡ ਲੱਕ।
ਹਾਂਜੀ, ਕਰ ਵੈਕਸੀਨ ਲਗਵਾਉਂਦੇ ਸਰ, ਦੋ ਤਿੰਨ ਵੈਕਸੀਨ ਹੈ ਸਰ, ਦੋ ਤਿੰਨ ਵੈਕਸੀਨ ਪੜ੍ਹਨੀ ਪੈਂਦੀਆਂ ਪੈਂਦੀਆਂ ਜੀ। ਜੋ ਉੱਥੇ ਸਾਰਾ ਕੁਝ
ਇਹਨੂੰ ਚੱਕ ਲੈਣਾ ਪਉਂਦਾ।
ਵਿਦਨ ਤੋਂ ਬੁੱਕਸ ਵੀ ਹੈਗੀਆਂ ਜੀ, ਪੜ੍ਹਨ ਨੂੰ ਵੀ ਹੈ ਜੀ, ਟੀਚਰ ਵੀ ਹੈਗੇ ਆ ਸਰ। ਇਹ ਸਟੇਡੀਅਮ ਹੈ ਸਰ, ਨਾਲ ਹੀ ਹੈ 1 ਕਿਲੋਮੀਟਰ ਦੂਰ ਹੈ। ਇੱਥੇ ਸ਼ਾਮ ਨੂੰ ਫਿਜ਼ੀਕਲ ਟ੍ਰੇਨਿੰਗ ਕਰਦੇ ਆ ਸਰ।
ਸਬਸਿਡੀ ਸਭ।
ਸਰ ਦੇਰ ਤੋਂ
ਆ ਜਾਓ, ਆ ਜਾਓ।
ਰੈਡੀ ਹੈ ਬਸ।
ਠੀਕ ਹੈ, ਇੱਕ ਵਾਰ ਦੇਖ ਲੂੰਗਾ।
ਸਭ ਤੋਂ ਪਹਿਲਾਂ ਬਠਿੰਡਾ ਦਾ ਸਾਰਾ ਮੀਡੀਆ, ਜਿੰਨੇ ਵੀ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡਾ ਸਵਾਗਤ ਹੈ। ਥੋੜਾ ਸ਼ਾਰਟ ਨੋਟਿਸ ਤੇ ਥੋੜਾ ਅਰਲੀ ਤੁਹਾਨੂੰ ਕਸ਼ਟ ਦਿੱਤਾ ਤੇ ਤੁਸੀਂ ਫਿਰ ਸਾਰੇ ਲਗਭਗ ਮੈਂ ਜਾਣਦਾ ਬਾਈ ਫੇਸ ਵੀ, ਬਾਈ ਨੇਮ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਜਿੱਥੇ ਤੁਸੀਂ, ਮੈਂ ਇੱਥੋਂ ਸ਼ੁਰੂ ਕਰ ਲੈਣਾ, ਜਿੱਥੇ ਤੁਸੀਂ ਬੈਠੇ ਹੋ, ਇਹ ਲਾਇਬ੍ਰੇਰੀ ਜਿਹੜੀ ਹੈ 9 ਕਰੋੜ ਦੀ ਲਾਗਤ ਨਾਲ ਬੜੀ ਸ਼ਾਨਦਾਰ ਔਰ ਬਹੁਤ ਅਪਡੇਟਡ, ਅਪਗ੍ਰੇਡਡ ਲਾਇਬ੍ਰੇਰੀ ਬਣੀ ਹੈ, ਜਿਹਦੇ ਵਿੱਚ ਦੁਨੀਆ ਭਰ ਦੀਆਂ ਹਿਸਟਰੀ ਦੀਆਂ, ਫਿਕਸ਼ਨ ਦੀਆਂ, ਕਵਿਤਾਵਾਂ ਦੀਆਂ, ਸਾਹਿਤ ਦੀਆਂ ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ। ਜ਼ਿਆਦਾ ਕੰਪੀਟੀਸ਼ਨ ਵਾਲੀਆਂ ਕਿਤਾਬਾਂ ਵੱਲ ਹੈ ਕਿ ਇਹ ਆਪਾਂ ਹੁਣ ਬੇਸਮੈਂਟ 'ਚ ਬੈਠੇ ਹਾਂ, ਫਿਰ ਫਸਟ ਫਲੋਰ ਹੈ, ਸੈਕੰਡ ਫਲੋਰ ਹੈ, ਥਰਡ ਫਲੋਰ 'ਤੇ ਵਾਈਫਾਈ ਹੈ, ਕੰਪਿਊਟਰ ਨੇ ਤੇ ਕਿਤਾਬਾਂ ਜਿਹੜੀਆਂ PCS ਵਾਸਤੇ ਚਾਹੇ IAS ਵਾਸਤੇ। ਮੈਂ ਇੱਥੇ ਬੱਚਿਆਂ ਨੂੰ ਮਿਲਿਆ, ਪਹਿਲਾ ਬੈਚ 40 ਬੱਚਿਆਂ ਦਾ ਚੱਲ ਰਿਹਾ, ਪਿੰਡਾਂ ਤੋਂ, ਲਗਭਗ ਆਲੇ ਦੁਆਲੇ ਦੇ ਪਿੰਡਾਂ ਤੋਂ ਹੀ ਬੱਚੇ ਆਏ ਹੋਏ ਨੇ ਤੇ ਉਹਨਾਂ ਨੂੰ ਇੱਥੋਂ ਦੇ ਹੀ ਚਾਰ ਪੰਜ ਜਿਹੜੇ IAS ਦੇ ਮੇਨ ਦੇ ਟੀਚਰ ਜਿਹੜੇ ਪੇਪਰ ਦੇ ਚੁੱਕੇ ਨੇ ਜਾਂ ਫਿਰ ਕੋਈ PCS ਦੀ ਤਿਆਰੀ ਕਰ ਰਿਹਾ ਜਾਂ ਦੇ ਚੁੱਕਿਆ ਪੇਪਰ, ਉਹੀ ਜਿਹੜੇ ਉਹਨਾਂ ਦੇ ਟੀਚਰ ਨੇ। ਬੜਾ ਯੂਨੀਕ ਆਈਡੀਆ ਔਰ ਸਾਰੀਆਂ ਕਿਤਾਬਾਂ ਇੱਥੋਂ ਇਸ਼ੂ ਹੁੰਦੀਆਂ ਨੇ ਫ੍ਰੀ ਦੇ ਵਿੱਚ। ਇੱਕ ਸਿਕਿਉਰਿਟੀ ਡਿਪੋਜ਼ਿਟ 1000 ਰੁਪਏ ਦਾ, ਜਦੋਂ ਕਿਤਾਬ ਵਾਪਸ ਆ ਜਾਂਦੀ ਉਹ ਨਾਲ ਵਾਪਸ ਹੋ ਜਾਂਦਾ। ਬੜਾ ਡਿਜੀਟਲ ਤਰੀਕੇ ਨਾਲ ਕਿਤਾਬ ਵਾਪਸ ਕਰਨ ਦਾ ਜਾਂ ਇਸ਼ੂ ਕਰਾਉਣ ਦਾ ਮਸ਼ੀਨਾਂ ਨਾਲ ਹੀ ਸਿਸਟਮ ਬੜਾ ਵਧੀਆ ਬਣਾਇਆ ਹੋਇਆ ਤੇ ਵਾਈਫਾਈ ਹਾਈ ਸਪੀਡ ਹੈ। ਮੈਂ ਪੁੱਛ ਕੇ ਆਇਆ, ਉੱਪਰ ਕੋਈ MD ਕਰ ਰਿਹਾ, ਡਾਕਟਰ ਹੈ ਪਰ MD ਕਰ ਰਿਹਾ ਉਹ, ਤੇ ਉਹ ਕਹਿੰਦਾ ਮੈਂ ਸਵੇਰੇ ਆ ਜਾਂਦਾ, ਫਿਰ ਲੰਚ ਵੇਲੇ ਮੈਂ ਘਰ ਚਲਾ ਜਾਂਦਾ, ਸ਼ਾਮ ਨੂੰ ਮੈਂ ਫਿਰ ਆ ਜਾਂਦਾ। ਤੇ ਸਾਨੂੰ ਉਮੀਦ ਹੈ ਕਿ ਕਿਉਂਕਿ 5 ਤਰੀਕ ਤੋਂ ਹੀ ਇਹ ਬੈਚ ਚੱਲਿਆ, ਹਜੇ 10 ਦਿਨ ਵੀ ਨਹੀਂ ਹੋਏ, ਹਜੇ ਹਫ਼ਤਾ ਵੀ ਨਹੀਂ ਹੋਇਆ, ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਦੋ ਦੋ ਬੈਚ ਵੀ ਇੱਥੇ ਆਉਣਗੇ, ਕਿਉਂਕਿ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਤਾਂ ਬੱਚੇ ਆਉਂਦੇ ਆ। ਔਰ ਮਾਹੌਲ ਹੈ, ਲਾਇਬ੍ਰੇਰੀ ਜਿਹੜੀ ਹੈ ਉੱਥੇ ਮਾਹੌਲ ਮਿਲ ਜਾਂਦਾ ਪੜ੍ਹਨ ਦਾ। ਮੈਂ ਕੁਝ ਬੱਚਿਆਂ ਨੂੰ ਵੀ ਮਿਲ ਕੇ ਆਇਆ ਜਿਹੜੇ ਮਤਲਬ ਕੰਪੀਟੀਸ਼ਨ ਦੀ ਤਿਆਰੀ ਕਰਦੇ ਨੇ। ਇੱਥੇ ਕੋਈ ਬੈਂਕਿੰਗ ਦੀ ਤਿਆਰੀ ਕਰਦਾ ਸੀਗਾ, ਕੋਈ IAS ਦੀ ਤਿਆਰੀ ਕਰਦਾ ਸੀਗਾ, ਇੱਧਰੋਂ ਕੋਈ ਕਟਾਰ ਸਿੰਘ ਵਾਲੇ ਤੋਂ ਸੀ, ਕੋਈ ਕੋਟਸ਼ਮੀਰ ਤੋਂ ਵੀ ਸੀਗੇ, ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਸੀਗੇ। ਸੋ ਇਹ ਸਾਡਾ ਪਹਿਲੇ ਦਿਨੋਂ ਐਜੂਕੇਸ਼ਨ ਜਿਹੜਾ ਸਾਡਾ ਮਾਡਲ ਹੈ ਆਮ ਆਦਮੀ ਪਾਰਟੀ ਦਾ, ਅਸੀਂ ਉਹਨੂੰ ਫੋਲੋ ਕਰ ਰਹੇ ਹਾਂ। ਜਿਵੇਂ ਦਿੱਲੀ ਦੇ ਵਿੱਚ ਕੰਪੀਟੀਸ਼ਨ ਦੇ ਐਗਜ਼ਾਮ ਜਾਂ ਕੁਝ ਜਿੰਨੇ ਵੀ ਲਾਇਬ੍ਰੇਰੀਆਂ ਜਾਂ ਸਕੂਲ ਅਪਡੇਟ ਕੀਤੇ ਸੀ, ਉਹੀ ਸੇਮ ਸਾਡਾ ਮਾਡਲ ਇੱਥੇ ਚੱਲ ਰਿਹਾ। ਤੇ 9 ਕਰੋੜ ਰੁਪਏ ਦੀ ਲਾਗਤ ਹੈ ਤੇ CSR 'ਚੋਂ ਇਹਦਾ ਸਾਰਾ ਜਿਹੜਾ ਖਰਚਾ ਜਿਹੜਾ ਜਿੰਨਾ ਵਿੱਚ ਹੋਊਗਾ, ਚਾਹੇ ਸਟਾਫ ਦਾ ਹੋਵੇ ਚਾਹੇ ਜਿੰਨਾ ਵੀ, ਉਹ ਸਾਰਾ CSR 'ਚੋਂ ਕਰਾਂਗੇ ਤੇ ਕਰ ਰਹੇ ਨੇ। ਤੇ 20 ਕੰਪਿਊਟਰ ਲੱਗੇ ਹੋਏ ਨੇ ਆਨਲਾਈਨ ਵਾਸਤੇ ਤੇ ਸਵੇਰੇ 8 ਤੋਂ ਰਾਤ ਦੇ 10 ਵਜੇ ਤੱਕ ਲਾਇਬ੍ਰੇਰੀ ਖੁੱਲ੍ਹਦੀ ਹੈ। ਕੋਈ ਵੀ ਬੱਚਾ ਆ ਕੇ, ਮੇਰੇ ਖਿਆਲ ਮੈਂਬਰਸ਼ਿਪ
600 ਰੁਪਏ ਪਰ ਮਹੀਨਾ, 600 ਰੁਪਏ ਪਰ ਮਹੀਨਾ ਸਰ।
600 ਰੁਪਏ ਪਰ ਮਹੀਨਾ। ਕਿੰਨੇ ਹੈਗੀ ਮੈਂਬਰਸ਼ਿਪ?
ਸਰ, 900 ਫਿਰ ਸਾਡੇ ਕੋਲ 900 ਹੈ ਸਾਡੇ ਕੋਲ।
900 ਇਸ ਵਕਤ ਹੈਗੇ ਨੇ, ਜਿਹਦੇ ਚੋਂ 350 ਹਰ ਵਕਤ ਹਰ ਰੋਜ਼ ਅਵੇਲੇਬਲ।
350 ਤਾਂ ਰੋਜ਼ ਆਉਂਦੇ ਹੀ ਆਉਂਦੇ ਸਾਡੇ। ਹਾਂਜੀ, ਜੈਮ ਪੈਕ ਹੁੰਦਾ ਸਰ।
ਅੱਜ ਕੋਈ ਐਗਜ਼ਾਮ ਹੈ ਮੇਰੇ ਖਿਆਲ 'ਚ ਨਾ, ਅੱਜ ਕੋਈ ਐਗਜ਼ਾਮ ਹੈ ਤੇ ਪਰ ਫਿਰ ਵੀ ਬੱਚੇ ਬਹੁਤ ਨੇ।
ਹਾਂਜੀ, ਅੱਜ ਬੱਚੇ
ਤੁਸੀਂ ਮਿਲ ਕੇ ਵੀ ਜਾਇਓ, ਦੇਖ ਕੇ ਵੀ ਜਾਇਓ ਸਾਰਾ। ਤੇ ਦੂਜੇ ਇਸ਼ੂਜ਼ ਦੇ ਵਿੱਚੋਂ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਅਪਡੇਟ ਰਹਿੰਦੇ ਹੋ ਰਾਜਨੀਤਿਕ ਤੌਰ ਤੇ ਵੀ ਜੋ ਚੱਲ ਰਿਹਾ ਹੈ, ਜਿਸ ਤਰ੍ਹਾਂ BJP ਜਿਹੜੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਧਰਮ ਦੀ ਵੀ ਨਫ਼ਰਤ ਵਾਲੀ ਰਾਜਨੀਤੀ ਕਰਦੀ ਹੈ ਤੇ ਉਹ ਆਪਣੇ ਫੁੱਲ ਫਲੋ ਦੇ ਵਿੱਚ ਹੈ। ਹੁਣ ਪੰਜਾਬ ਦੇ ਵਿੱਚ ਉਹ ਧਰਮ ਦੇ ਨਾਂ ਤੇ ਭੜਕਾਉਣ ਦੀ ਜਾਂ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਇੱਕ ਐਸੀਆਂ ਘਿਨਾਉਣੀਆਂ ਹਰਕਤਾਂ ਕਰਕੇ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਦਾ, ਜਿਹਦਾ ਮਾਈਕ ਵੀ ਨਹੀਂ ਚੱਲਦਾ, ਪਰ ਉਹਦੀ ਜਿਹੜੀ ਆਵਾਜ਼ ਹੈ ਰੌਲੇ ਰੱਪੇ 'ਚ, ਉਹਦੇ ਉੱਤੇ ਸਬ ਟਾਈਟਲ ਆਪਣੀ ਮਰਜ਼ੀ ਦੇ ਦੇ ਕੇ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਖੋ ਜੀ ਗੁਰੂ ਸਾਹਿਬ ਦੀ ਜਿਹੜੀ ਹੈ ਬੇਅਦਬੀ ਹੋਈ ਹੈ, ਅਪਮਾਨਜਨਕ ਸ਼ਬਦ, ਜਦ ਕਿ ਫੋਰੈਂਸਿਕ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਉਹਦੀ ਜਾਂਚ ਕਰਾਈ ਹੈ, ਉਹਦੇ 'ਚ ਉਹਨਾਂ ਨੇ ਗੁਰੂ ਲਫ਼ਜ਼ ਬੋਲਿਆ ਹੀ ਨਹੀਂ ਹੋਇਆ। ਇੱਥੋਂ ਉਹਨਾਂ ਦੀ BJP ਦੀ ਘਟੀਆ ਮਾਨਸਿਕਤਾ, ਜਾਂ ਇਸ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਕਰਦੇ ਰਹੇ ਨੇ, ਜਿਵੇਂ ਡਬਿੰਗ ਕਰ ਲੈਂਦੇ ਆ, ਮਤਲਬ ਨਾਰਾ ਕੋਈ ਹੋਰ ਹੁੰਦਾ, ਉਹ 'ਤੇ ਡਬਿੰਗ ਕੋਈ ਹੋਰ ਕਰ ਲੈਂਦੇ। ਇਸ ਤੋਂ ਪਹਿਲਾਂ ਕਈ ਚੈਨਲਾਂ 'ਤੇ ਵੀ ਇਲਜ਼ਾਮ ਲੱਗੇ ਕਿ ਉਹਨਾਂ ਨੇ ਦਿਖਾਇਆ ਕੁਝ ਹੋਰ, ਬੋਲਿਆ ਕੁਝ ਹੋਰ ਗਿਆ ਸੀਗਾ। ਬਿਲਕੁਲ ਸੇਮ ਇਹਨਾਂ ਦੀ ਪਾਲਿਸੀ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਕਿ ਲੋਕਾਂ ਨੂੰ ਭੜਕਾਓ, ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦਿਓ। ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦੇ ਹਾਂ ਅਸੀਂ ਕਿ ਅਸਲ 'ਚ ਬੇਅਦਬੀ ਉਹਨਾਂ ਨੇ ਕੀਤੀ ਹੈ ਗੁਰੂਆਂ ਦਾ ਸਬ ਟਾਈਟਲ ਦੇ ਵਿੱਚ ਨਾਮ ਪਾ ਕੇ। ਨਾ ਤਾਂ ਕੋਈ ਰਿਕਾਰਡ ਤੇ ਗਈ ਹੈ ਉਹ ਗੱਲ, ਨਾ ਕੋਈ ਜੇ ਉਹ ਰਿਕਾਰਡ ਤੇ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਪੀਕਰ ਨੂੰ। ਤੇ ਉਹਨਾਂ ਨੇ ਬਸ ਇਹੋ ਜਿਹਾ ਕੁਝ ਹੀ ਕਰਨਾ। ਹੁਣ ਆਉਣ ਵਾਲੇ 8-10 ਮਹੀਨੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਹੀ ਕਰਨਗੇ ਉਹ, ਕਿਉਂਕਿ ਉਹਨਾਂ ਕੋਲੇ ਹੋਰ ਕੁਝ ਹੈ ਹੀ ਨਹੀਂ। ਅਦਰਵਾਈਜ਼ ਤਾਂ ਉਹ ਇੰਨਾ ਐਂਟੀ ਪੰਜਾਬ ਨੇ, ਇੰਨਾ ਪੰਜਾਬੀਆਂ ਨੂੰ ਨਫ਼ਰਤ ਕਰਦੇ ਆ। ਕਦੇ ਉਹ ਚੰਡੀਗੜ੍ਹ ਦਾ ਮੁੱਦਾ, ਕਦੇ ਉਹ BBMB ਦੇ ਵਿੱਚ ਪੰਜਾਬ ਦੇ ਹੱਕ ਖੋਹਦੇ ਆ, ਕਦੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਤੇ, ਕਦੇ ਉਹ ਸਾਡੇ ਝਾਕੀ ਰੋਕਦੇ ਆ ਵੀ 26 ਜਨਵਰੀ ਤੇ ਜਾਂ 15 ਅਗਸਤ ਤੇ ਝਾਕੀ ਨਹੀਂ ਅਸੀਂ ਪੰਜਾਬ ਦੀ ਪਾਉਣੀ ਵਿੱਚੋਂ। ਫਿਰ ਜਦੋਂ ਵਿਰੋਧ ਹੁੰਦਾ, ਫਿਰ ਜਦੋਂ ਲੋਕ ਜਾਂ ਸੰਸਥਾਵਾਂ ਜਾਂ NGOs ਵਿਰੋਧ ਕਰਦੇ ਨੇ, ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਲੈਂਦੇ। ਔਰ ਸਭ ਤੋਂ ਵੱਧ ਔਕਵਰਡ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਨੂੰ, ਕੈਪਟਨ ਅਮਰਿੰਦਰ ਜੀ ਨੂੰ। ਚਲੋ ਕੈਪਟਨ ਅਮਰਿੰਦਰ ਤਾਂ ਚਲੋ ਫਿਰ ਵੀ ਉਹ ਕਹਿੰਦਾ ਚਲ ਮੈਂ ਤਾਂ ਨਿਬੇੜੀ ਬੈਠਾ ਕੰਮ, ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ। ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ? ਇੰਨਾ ਝੂਠ ਬੁਲਵਾਉਂਦੇ ਨੇ ਵੀ ਉਹਨਾਂ ਦੇ ਬੁੱਲ ਕੰਬਣ ਲੱਗ ਜਾਂਦੇ ਨੇ। ਰਵਨੀਤ ਬਿੱਟੂ ਹੈ ਨਾ, ਉਹਨਾਂ ਤੋਂ ਮਤਲਬ ਜੋ ਜਿਸ ਕਿਸਮ ਦਾ ਉਹਨਾਂ ਤੋਂ ਪ੍ਰਚਾਰ ਕਰਾਇਆ ਜਾਂਦਾ। ਤੇ ਇੱਕ ਤੁਸੀਂ ਹੋਰ ਦੇਖਿਆ ਹੋਊਗਾ ਪਿਛਲੇ 3-4 ਦਿਨਾਂ ਤੋਂ ਕਾਂਗਰਸ, ਅਕਾਲੀ ਦਲ ਤੇ BJP ਐਂ ਲੱਗਦਾ ਜਿਵੇਂ ਇੱਕੋ ਹੀ ਪ੍ਰੈਸ ਨੋਟ ਜਾਰੀ ਕਰਦੇ ਨੇ ਵੀ 2 ਵਜੇ ਮੈਂ ਕਰ ਲੂੰਗਾ, 3 ਵਜੇ ਤੁਸੀਂ ਕਰ ਲਿਓ ਪ੍ਰੈਸ ਕਾਨਫਰੰਸ, 4 ਵਜੇ ਫਿਰ ਉਹਨਾਂ ਨੂੰ ਫੜਾ ਦਾਂਗੇ। ਪ੍ਰੈਸ ਨੋਟ ਦੀ ਸ਼ਬਦਾਵਲੀ ਵੀ ਸੇਮ ਹੈ, ਕੌਮੇ ਡੰਡੀਆਂ ਵੀ ਨਹੀਂ ਬਦਲਦੇ ਜੀ। ਬਸ ਭਗਵੰਤ ਮਾਨ ਦੇ ਵਿਰੁੱਧ ਬੋਲਣਾ ਬਸ। ਉਹ ਕਿਸ ਤਰ੍ਹਾਂ ਕਿੱਲ ਕਿੱਲ ਕੇ ਉਹ ਬੋਲ ਰਹੇ ਨੇ, ਮਤਲਬ ਇੱਥੋਂ ਇਹ ਉਹਨਾਂ ਦੀ ਫਰਸਟ੍ਰੇਸ਼ਨ, ਉਹਨਾਂ ਦੀ ਜਿਹੜੀ ਅੰਦਰਲੀ ਭੜਾਸ ਨਿਕਲ ਰਹੀ ਹੈ, ਹੈ ਨਾ। ਤੇ ਆਤਿਸ਼ੀ ਹੋਰਾਂ ਦਾ ਜਿਹੜਾ ਵੀਡੀਓ ਨੂੰ ਟੈਂਪਰ ਕਰਕੇ ਐਦਾਂ ਕਰਨਾ ਬਹੁਤ ਹੀ ਨਿੰਦਣਯੋਗ ਹੈ। ਮਤਲਬ ਪੰਜਾਬ ਦੇ ਵਿੱਚ ਕਦੇ ਵੀ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾ ਸਕੇ ਤੇ ਨਾ ਹੀ ਪੈਣ ਕਦੇ। ਸਾਡੀ ਸੋਸ਼ਲ ਬੌਂਡਿੰਗ, ਸਾਡਾ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਸਟਰੋਂਗ ਹੈ ਕਿ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਨੇ ਤੋੜਨ ਦੀਆਂ, ਪਰ ਪੰਜਾਬੀ ਜਿਹੜੇ ਅਸੀਂ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਇਹ ਕਿਤੇ ਹੋਰ ਆਪਦਾ ਇੱਧਰ ਉੱਧਰ ਕਰ ਲੈਂਦੇ ਹੋਣਗੇ ਆਪਦਾ, ਕਦੇ ਯੂਪੀ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਕਦੇ ਬੰਗਾਲ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਹੈ ਨਾ? ਤੇ ਪਰ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਆਮ ਆਦਮੀ ਪਾਰਟੀ ਦੀ ਸੈਕੂਲਰ ਸਰਕਾਰ ਹੈ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਬੀਜੇਪੀ ਵਾਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣ। ਫੋਰੈਂਸਿਕ ਜਾਂਚ ਦੇ ਵਿੱਚ ਉਹ ਕਲੀਅਰ ਹੋ ਚੁੱਕੀ ਹੈ ਜਿਹੜੀ ਵੀਡੀਓ ਕਿ ਉਹਦੇ 'ਚ ਗੁਰੂਆਂ ਦਾ ਨਾਮ ਹੀ ਨਹੀਂ ਲਿਆ ਗਿਆ। ਹਾਲਾਂਕਿ ਉਹ ਡਿਬੇਟ, ਜੇ ਇਹ ਗੁਰੂਆਂ ਨੂੰ ਪਿਆਰ ਕਰਦੇ ਹੁੰਦੇ, ਪ੍ਰਧਾਨ ਮੰਤਰੀ ਜੀ ਨੂੰ ਮੈਂ ਟਾਈਮ ਮੰਗ ਮੰਗ ਥੱਕ ਗਿਆ ਜੀ ਕਿ 350 ਸਾਲਾਂ ਅਨੰਦਪੁਰ ਸਾਹਿਬ ਮਨਾਉਣਾ, ਕਿਰਪਾ ਕਰਕੇ ਮੈਨੂੰ ਟਾਈਮ ਦੇ ਦਿਓ, ਮੈਂ ਕਾਰਡ ਦੇਣ ਆਉਣਾ, ਮੈਂ ਤੁਹਾਨੂੰ ਸੱਦਾ ਪੱਤਰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੁਸੀਂ, ਆਓ ਇੱਥੇ। ਨਹੀਂ ਟਾਈਮ ਦਿੱਤਾ ਜੀ। ਜੇ ਇੰਨਾ ਕਰਦੇ ਹੁੰਦੇ ਨਾ, ਉਹ ਉਦੋਂ ਟਾਈਮ ਹੀ ਦੇ ਦਿੰਦੇ। ਉਹ ਨਾ ਹੀ ਆਉਣ ਦੇਣ ਕਿਸੇ ਨੂੰ, ਕੋਈ ਮੰਤਰੀ ਨੂੰ ਵੀ ਨਹੀਂ ਆਉਣ ਦਿੰਦੇ ਕਿਸੇ ਨੂੰ, ਠੀਕ ਹੈ ਨਾ? ਉਹ ਮਤਲਬ ਉਹਨਾਂ ਦਾ ਲੈਣਾ ਦੇਣਾ ਨਹੀਂ। ਉਹ ਕਹਿੰਦੇ ਬਸ ਪੰਜਾਬ ਦਾ ਭੱਠਾ ਬਿਠਾਉਣਾ, ਪੰਜਾਬ ਨੂੰ ਮਾਰਨ ਦਾ, ਪੰਜਾਬ ਦੇ ਅਫਸਰ ਖੋਹਣ ਦਾ, ਕਿਸੇ ਨੂੰ ਇਹ ਚੋਂ ਕੋਟਾ ਘਟਾ ਦਿਓ, ਇਹਨੂੰ ਪਾਣੀ ਦਾ ਕਰ ਲਓ। ਮੈਂ ਪੰਜਾਬ ਦੇ ਹੱਕਾਂ ਵਾਸਤੇ ਨਾਰਥ ਕੌਂਸਲ 'ਚ ਜਾ ਕੇ ਲੜਿਆ, ਜਿੱਥੇ ਅਮਿਤ ਸ਼ਾਹ ਜੀ ਆਏ ਸੀ, ਉੱਥੇ ਮੈਂ, ਸਾਰੇ ਮੁੱਖ ਮੰਤਰੀ ਆਏ ਸੀ ਨਾਰਥ ਇੰਡੀਆ ਦੇ, ਉੱਥੇ ਜਾ ਕੇ ਮੈਂ ਪੰਜਾਬ ਦੇ ਹੱਕਾਂ ਵਾਸਤੇ ਆਮ ਆਦਮੀ ਪਾਰਟੀ ਹਮੇਸ਼ਾ ਖੜੂਗੀ। ਅਸੀਂ ਚਾਹੇ ਉਹ BBMB ਹੈ, ਚਾਹੇ ਉਹ SYL ਹੈ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਹੋਰ ਮੁੱਦੇ ਨੇ, ਅਸੀਂ ਕਿਸੇ ਵੀ ਮੁੱਦੇ ਤੋਂ ਪਿੱਛੇ ਨਹੀਂ ਹਟਾਂਗੇ। ਹਾਲਾਂਕਿ ਜਿਹੜੇ ਵਿਰੋਧ ਕਰਦੇ, ਜਿਵੇਂ ਸੁਖਬੀਰ ਬਾਦਲ ਵਿਰੋਧ ਕਰਨ ਚਲਾ ਗਿਆ ਉੱਥੇ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ। ਬਖਤੌਰ ਜੀ ਬੈਠੇ ਨੇ, ਇਹਨਾਂ ਦੇ ਮੈਂ ਕੋਈ ਵੀਡੀਓ ਦੇਖੀ ਸੀ, ਉਹ ਤਾਂ ਆਪ ਉਹਨਾਂ ਨੇ ਜਾਰੀ ਕੀਤਾ ਹੋਇਆ ਜੀ ਲੈਟਰ ਕਿ ਸਾਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ 'ਚ ਕੋਈ ਇਤਰਾਜ਼ ਹੈ ਨਹੀਂ। ਠੀਕ ਹੈ ਜੀ। ਤੁਸੀਂ ਭੁੱਲ ਜਾਂਦੇ ਹੋ ਜਾਂ ਫਿਰ ਤੁਹਾਨੂੰ ਐਂ ਲੱਗਦਾ ਕਿ ਲੋਕਾਂ ਦੀ ਯਾਦ ਸ਼ਕਤੀ ਕਮਜ਼ੋਰ ਹੈ। ਆਪ ਹੀ ਤੁਸੀਂ ਲਿਖ ਕੇ ਦਿੱਤੀਆਂ ਹੋਈਆਂ ਚੀਜ਼ਾਂ ਉਹ, ਤੇ ਆਪ ਹੀ ਤੁਸੀਂ ਮਤਲਬ ਹੁਣ ਅੱਛਾ ਆਪ ਹੀ 3 ਮਹੀਨੇ ਕਿਸਾਨਾਂ ਵਾਲੇ ਬਿੱਲਾਂ ਦਾ ਸਪੋਰਟ ਕਰੀ ਗਏ ਨੇ। ਈਵਨ ਵੱਡੇ ਬਾਦਲ ਸਾਹਿਬ ਤੋਂ ਵੀ ਕਹਾਤਾ, ਤੋਮਰ ਦੀ ਪ੍ਰੈਸ ਕਾਨਫਰੰਸ ਕਰਾਤੀ ਚੰਡੀਗੜ੍ਹ, ਬਹੁਤ ਵਧੀਆ ਬਿੱਲ ਨੇ, ਬਹੁਤ ਵਧੀਆ ਬਿੱਲ ਨੇ। ਬਾਅਦ ਜਦੋਂ ਪਤਾ ਲੱਗਿਆ ਵੀ ਤਾਂ ਕੰਮ ਸਾਡੇ ਹੱਥੋਂ ਗਿਆ, ਫਿਰ ਉਹ ਅਸਤੀਫਾ ਦੇ ਕੇ ਕਹਿੰਦੇ ਜੀ ਬਹੁਤ ਘਟੀਆ ਬਿੱਲ ਨੇ, ਬਹੁਤ ਘਟੀਆ ਬਿੱਲ ਨੇ। ਇੱਦਾਂ ਹੀ ਇਹਨਾਂ ਦਾ ਆਪਣਾ ਕਾਂਗਰਸ ਵਾਲਿਆਂ ਦਾ। ਰੰਧਾਵਾ ਸਾਹਿਬ ਕੱਲ੍ਹ ਮੈਨੂੰ ਗਾਲਾਂ ਕੱਢ ਰਹੇ ਸੀਗੇ, ਕਿੱਲ ਕਿੱਲ ਕੇ ਕੱਢ ਰਹੇ ਸੀਗੇ, ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਜੋ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਬੁਲਾਇਆ ਹੋਇਆ, ਮੈਂ ਜਾਊਂਗਾ, ਮੈਂ 15 ਤਰੀਕ ਨੂੰ ਜਾਊਂਗਾ। ਮੈਂ ਵੱਡਾ ਨਹੀਂ ਹੋ ਸਕਦਾ, ਮੇਰੀ ਔਕਾਤ ਵੀ ਨਹੀਂ ਹੋ ਸਕਦੀ ਇਸ ਤਰ੍ਹਾਂ ਦੀ ਕਿ ਮੈਂ ਕੋਈ ਮੱਥਾ ਲਾਉਣ ਵਾਲੀ ਗੱਲ ਜਾਂ ਕੋਈ। ਉਹ ਉੱਥੇ ਕਹਿੰਦੇ ਸੀ ਵੀ ਜੋ ਅਸੀਂ ਕਰਦੇ ਹਾਂ ਧਰਮ ਵਾਸਤੇ, ਤੁਸੀਂ ਕਰ ਨਹੀਂ ਸਕਦੇ। ਮੈਂ ਰੰਧਾਵਾ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਉਹ ਵੀ ਭੁੱਲ ਗਏ। ਸੰਤੋਖ ਸਿੰਘ ਰੰਧਾਵਾ ਤਾਂ ਵਧਾਈ ਦੇਣ ਗਿਆ ਸੀ ਜੀ ਇੰਦਰਾ ਗਾਂਧੀ ਜੀ ਨੂੰ ਬਲੂ ਸਟਾਰ ਦੀ, ਭੁੱਲ ਗਏ ਜੀ। ਤੇ ਬਲੂ ਸਟਾਰ ਕਿਹਨੇ ਕੀਤਾ ਸੀ? ਉਸੇ ਪਾਰਟੀ ਵੱਲੋਂ ਜਿਨ੍ਹਾਂ ਵੱਲੋਂ ਬਘੇਲ ਬਘੇਲ ਕਰੀ ਜਾਂਦੇ ਨੇ। ਲਓ ਜੀ, ਹਾਰਿਆ ਹੋਇਆ ਮੁੱਖ ਮੰਤਰੀ, ਕਹਿੰਦੇ ਬਘੇਲ ਰਿਹਾ ਮੁੱਖ ਮੰਤਰੀ, ਹੋਰ ਤਾਂ ਕੋਈ ਮੁੱਖ ਮੰਤਰੀ ਨਹੀਂ ਹੈਗਾ। ਉਹ ਤਾਂ ਛੱਤੀਸਗੜ੍ਹ ਚੋਂ ਹਾਰੇ ਹੋਏ ਨੇ ਜੀ ਉਹ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਸਲਾ ਹੱਲ ਹੋ ਜੂਗਾ ਕੋਈ। ਪਰ ਹਾਂ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਜਿੰਨਾ ਮੇਰਾ ਨਾਂ ਲੈਂਦੇ ਨੇ, ਇਹਦਾ ਮਤਲਬ ਓਨਾ ਹੀ ਇਹਨਾਂ ਨੂੰ ਫਿਰ ਅੰਦਰੋਂ ਪਤਾ ਲੱਗ ਗਿਆ ਹੋਣਾ ਕਿ ਤੂੰ ਹੁਣ ਤਾਂ ਮੈਨੂੰ ਲੱਗਦਾ ਕੋਈ ਏਜੰਡੇ ਤਹਿਤ ਹੀ ਆਏ ਨੇ ਵੀ। ਅੱਛਾ, ਫਿਰ ਤੁਸੀਂ ਉਹ ਦੇਖੋ, ਅੱਛਾ ਸ਼ਬਦਾਵਲੀ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ। ਹੁਣ ਕੱਲ੍ਹ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ? ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ 6 ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਏ ਜੀ? ਇੱਕ ਜਦੋਂ ਦਾ ਰੇਟ ਖੁੱਲਿਆ 500 ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ, ਕਸਟਮਰ। ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਇਹ 2025 ਦੇ ਐਂਡ ਜਾਂ 26 ਦੇ ਸ਼ੁਰੂ ਜਾਂ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ 40% ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ 40% ਪੈਸੇ ਰੱਖ ਲੇ।